ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਕੁਝ ਕਰਨਾ ਚਾਹੁੰਦੇ ਹੋ ਤਾਂ ਅੱਜ ਦੀ ਵੀਡੀਓ ਜੋ ਤੁਹਾਡੇ ਵਾਸਤੇ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ, ਕਿਉਂਕਿ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਇੱਕ ਗੱਲ ਕਰਨ ਲੱਗੇ ਇੱਕ ਨਵੇਂ ਬਿਜ਼ਨਸ ਆਈਡੀਆ ਤੇ ਉਸ ਨੂੰ ਕਰਨ ਦੇ ਤਰੀਕੇ ਦੀ, ਜਿਸ ਨਾਲ ਆਪਾਂ ਉਸ ਨੂੰ ਬਹੁਤ ਵੱਡੀ ਕੰਪਨੀ ਬਣਾ ਸਕੀਏ। ਕਿਉਂਕਿ ਦੋਸਤੋ, ਕੋਈ ਵੀ ਕੰਮ ਨੂੰ ਸ਼ੁਰੂ ਕਰਨਾ ਬਿਜ਼ਨਸ ਨੂੰ ਕੋਈ ਵੱਡੀ ਗੱਲ ਨਹੀਂ ਹੈ, ਉਸ ਨੂੰ ਅੱਗੇ ਤੱਕ ਲੈ ਕੇ ਜਾਣਾ ਬਹੁਤ ਵੱਡੀ ਗੱਲ ਹੁੰਦੀ ਹੈ। ਦੋਸਤੋ, ਜੇ ਤੁਸੀਂ ਅੱਜ ਇਸ ਦਸ ਮਿੰਟ ਦੀ ਵੀਡੀਓ ਨੂੰ ਤੁਸੀਂ ਧਿਆਨ ਨਾਲ ਵੇਖ ਲੈਂਦੇ ਹੋ ਤਾਂ ਮੈਂ ਵਾਅਦਾ ਕਰਦਾ ਦੋਸਤੋ, ਤੁਹਾਨੂੰ ਅੱਜ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਇਸ ਵੀਡੀਓ ਦੇ ਵਿੱਚ। ਅੱਜ ਦੋਸਤੋ ਆਪਾਂ ਗੱਲ ਕਰਨ ਲੱਗੇ ਹਾਂ ਮਸਾਲਿਆਂ ਦੇ ਬਿਜ਼ਨਸ ਨੂੰ ਕਿਵੇਂ ਸ਼ੁਰੂ ਕਰਨਾ ਹੈ ਤੇ ਕਿਵੇਂ ਉਸ ਨੂੰ ਬਹੁਤ ਵੱਡੀ ਕੰਪਨੀ ਬਣਾਉਣਾ ਹੈ, ਉਹ ਵੀ ਜ਼ੀਰੋ ਤੋਂ ਸ਼ੁਰੂ ਕਰਕੇ। ਵੀਡੀਓ ਦੇ ਸ਼ੁਰੂ ਦੇ ਵਿੱਚ ਲਿਖਿਆ ਸੀ ਕਿ ਬਣੋ ਪੰਦਰਾਂ ਸੌ ਕਰੋੜ ਦੇ ਮਾਲਕ, ਪਰ ਕਿਵੇਂ? ਦੋਸਤੋ, ਮੈਂ ਪੰਦਰਾਂ ਸੌ ਕਰੋੜ ਹੀ ਕਿਉਂ ਬੋਲਿਆ, ਮੈਂ ਵੱਧ ਜਾਂ ਘੱਟ ਕਿਉਂ ਨਹੀਂ ਬੋਲਿਆ, ਇਸ ਉੱਤੇ ਵੀ ਮੈਂ ਅੱਗੇ ਜਾ ਕੇ ਤੁਹਾਨੂੰ ਗੱਲ ਕਰੂੰਗਾ। ਜੇ ਤੁਸੀਂ ਸੱਚੀ ਪੰਦਰਾਂ ਸੌ ਕਰੋੜ ਦੇ ਮਾਲਕ ਬਣਨਾ ਚਾਹੁੰਦੇ ਹੋ ਜ਼ੀਰੋ ਤੋਂ ਸ਼ੁਰੂ ਕਰਕੇ ਦੋਸਤੋ, ਤੇ ਇਸ ਵੀਡੀਓ ਨੂੰ ਬਹੁਤ ਹੀ ਧਿਆਨ ਨਾਲ ਵੇਖਣਾ ਹੈ। ਅੱਜ ਆਪਾਂ ਗੱਲ ਕਰਨ ਲੱਗੇ ਕਿ ਮਸਾਲਿਆਂ ਦੇ ਬਿਜ਼ਨਸ ਨੂੰ ਆਪਾਂ ਘਰੋਂ ਹੀ ਸ਼ੁਰੂ ਕਰਕੇ ਕਿਵੇਂ ਉਸ ਨੂੰ ਬਹੁਤ ਵੱਡੀ ਕੰਪਨੀ ਬਣਾ ਸਕਦੇ ਹਾਂ। ਇਹ ਬਹੁਤ ਵੱਡੀ ਚੀਜ਼ ਹੁੰਦੀ ਹੈ ਦੋਸਤੋ, ਕਿਸੇ ਵੀ ਬਿਜ਼ਨਸ ਨੂੰ ਸ਼ੁਰੂ ਕਰਨਾ ਬਹੁਤ ਵੱਡੀ ਗੱਲ ਨਹੀਂ ਹੈ, ਉਸ ਨੂੰ ਅੱਗੇ ਤੱਕ ਲੈ ਕੇ ਜਾਣਾ ਬਹੁਤ ਵੱਡੀ ਗੱਲ ਹੁੰਦੀ ਹੈ। ਉਸ ਵਾਸਤੇ ਦੋਸਤੋ ਬਹੁਤ ਸਾਰੀਆਂ ਟੈਕਨੀਕ ਹੁੰਦੀਆਂ ਨੇ ਜੋ ਕਿ ਵੱਡੀ ਕੰਪਨੀਆਂ ਵਾਲੇ ਜਾਣਦੇ ਹਨ, ਪਰ ਆਪਾਂ ਉਸ ਨੂੰ ਨਹੀਂ ਜਾਣਦੇ ਹਾਂ। ਦੋਸਤੋ, ਅੱਜ ਆਪਾਂ ਇਸ ਵੀਡੀਓ ਦੇ ਵਿੱਚ ਇਹੀ ਗੱਲ ਕਰਨ ਲੱਗੇ ਹਾਂ ਕਿ ਜੋ ਵੱਡੀਆਂ ਕੰਪਨੀਆਂ ਹੈ ਉਹ ਉਹਨਾਂ ਦੇ ਵਿੱਚ ਜੀ ਕੀ ਖਾਸ ਗੱਲ ਹੁੰਦੀ ਹੈ ਜੋ ਇੰਨੀਆਂ ਜ਼ਿਆਦਾ ਮਸ਼ਹੂਰ ਹੋ ਜਾਂਦੀਆਂ ਤੇ ਆਮ ਬੰਦਾ ਉੱਥੇ ਤੱਕ ਨਹੀਂ ਪਹੁੰਚ ਪਾਉਂਦਾ। ਅੱਜ ਆਪਾਂ ਦੋਸਤੋ ਮਸਾਲਿਆਂ ਦੇ ਬਿਜ਼ਨਸ ਦੀ ਗੱਲ ਕਰਨ ਲੱਗੇ ਹਾਂ। ਮਸਾਲਿਆਂ ਦੇ ਬਿਜ਼ਨਸ ਦੇ ਵਿੱਚ ਦੋਸਤੋ ਤੁਸੀਂ ਦੇਖੋ ਹੁਣ ਤੱਕ ਕਿੰਨੇ ਬ੍ਰਾਂਡ ਆ ਚੁੱਕੇ ਆ ਤੇ ਕਿੰਨੇ ਚਲੇ ਗਏ ਆ, ਪਰ ਕੋਈ ਵੀ ਜ਼ਿਆਦਾ ਸਕਸੈਸ ਨਹੀਂ ਹੋ ਪਾਇਆ, ਕਿਉਂਕਿ ਇਹ ਨਹੀਂ ਹੈ ਕਿ ਉਹਨਾਂ ਦੇ ਮਸਾਲਿਆਂ ਦੇ ਵਿੱਚ ਕੋਈ ਕਮੀ ਹੁੰਦੀ ਹੈ ਜਾਂ ਕੋਈ ਹੋਰ ਚੀਜ਼ ਹੈ, ਪਰ ਜੋ ਉਹ ਕਸਟਮਰ ਦੇ ਵਿੱਚ ਦੋਸਤੋ ਉਹ ਇੰਨੇ ਜ਼ਿਆਦਾ ਪਪੂਲਰ ਨਹੀਂ ਹੋ ਪਾਉਂਦੇ। ਤੇ ਜੋ ਹੁਣ ਪਪੂਲਰ ਹੋਏ ਹੋਏ ਦੋਸਤੋ, ਉਹਨਾਂ ਦੇ ਵਿੱਚ ਜੀ ਕੀ ਖਾਸ ਗੱਲ ਹੈ ਜੋ ਇੰਨੇ ਜ਼ਿਆਦਾ ਮਸ਼ਹੂਰ ਹੋ ਚੁੱਕੇ ਹਨ। ਮੰਨ ਲਓ ਦੋਸਤੋ ਤੁਸੀਂ ਐਮ ਡੀ ਐਚ ਮਸਾਲੇ ਲਾ ਲਓ ਜਾਂ ਕੋਈ ਹੋਰ ਗੋਲਡੀ ਮਸਾਲੇ, ਇੰਨੇ ਸਾਰੇ ਮਸਾਲੇ ਦੋਸਤੋ ਜੋ ਹੁਣ ਜ਼ਿਆਦਾ ਫੇਮਸ ਹੈ, ਉਹਨਾਂ ਦੇ ਵਿੱਚ ਇੱਕ ਗੱਲ ਦੋਸਤੋ ਇਹੀ ਖਾਸ ਗੱਲ ਹੈ ਕਿ ਉਹਨਾਂ ਦੇ ਦੋਸਤੋ ਜੋ ਕਸਟਮਰ ਦਾ ਨਾ ਜੋ ਵਿਸ਼ਵਾਸ ਬਣ ਚੁੱਕਿਆ। ਤੇ ਆਪਾਂ ਜਦੋਂ ਆਪਣੀ ਕੰਪਨੀ ਕੋਈ ਸ਼ੁਰੂ ਕਰਨਾ ਚਾਹੁੰਦੇ ਹਾਂ ਐਵੇਂ ਜ਼ੀਰੋ ਲੈਵਲ ਤੋਂ, ਤੇ ਆਪਾਂ ਨੂੰ ਵੀ ਬਸ ਮੇਨ ਟੌਪਿਕ ਇਹ ਹੋਣਾ ਚਾਹੀਦਾ ਕਿ ਆਪਾਂ ਆਪਣਾ ਕਸਟਮਰ ਦੇ ਵਿੱਚ ਆਪਣਾ ਮਸਾਲਿਆਂ ਦੇ ਪ੍ਰਤੀ ਵਿਸ਼ਵਾਸ ਕਿਵੇਂ ਬਣਾਈਏ। ਤੇ ਅੱਜ ਦੋਸਤੋ ਅੱਜ ਮੈਂ ਤੁਹਾਨੂੰ ਇੱਕ ਇਸ ਤਰ੍ਹਾਂ ਦਾ ਆਈਡੀਆ ਦੱਸਣ ਲੱਗਿਆ ਜਿਹਦੇ ਨਾਲ ਦੋਸਤੋ ਤੁਸੀਂ ਘਰ ਬੈਠੇ ਇਸ ਮਸਾਲੇ ਦੇ ਬਿਜ਼ਨਸ ਨੂੰ ਸ਼ੁਰੂ ਕਰਕੇ ਦੋਸਤੋ ਉਸ ਨੂੰ ਬਹੁਤ ਵੱਡੀ ਕੰਪਨੀ ਬਣਾ ਸਕਦੇ ਹੋ। ਦੇਖੋ ਦੋਸਤੋ, ਮਸਾਲੇ ਤਿਆਰ ਕਰਨਾ ਕੋਈ ਵੱਡੀ ਗੱਲ ਨਹੀਂ ਹੈ, ਤੇ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਉਹਦੇ ਉੱਤੇ ਟੌਪਿਕ ਦੇ ਉੱਤੇ ਗੱਲ ਨਹੀਂ ਕਰਾਂਗੇ ਕਿ ਤੁਸੀਂ ਮਸਾਲੇ ਕਿਵੇਂ ਤਿਆਰ ਕਰਨੇ ਆ। ਮਸਾਲੇ ਤੁਸੀਂ ਤਿਆਰ ਕਰਨ ਵਾਸਤੇ ਬਹੁਤ ਸਾਰੀਆਂ ਵੀਡੀਓ ਦੋਸਤੋ ਉਹ ਤੁਸੀਂ ਵੇਖ ਸਕਦੇ ਹੋ, ਉਹਦੇ ਵਾਸਤੇ ਬਹੁਤ ਸਾਰੀਆਂ ਮਸ਼ੀਨਾਂ ਮਿਲ ਜਾਂਦੀਆਂ ਦੋਸਤੋ। ਪੰਜ ਤੋਂ ਦਸ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਮਸ਼ੀਨਾਂ ਲੈ ਕੇ ਘਰੇ ਲਿਆ ਸਕਦੇ ਹੋ, ਜਿਹਦੇ ਨਾਲ ਤੁਸੀਂ ਮਸਾਲੇ ਪੀਸ ਸਕਦੇ ਹੋ, ਠੀਕ ਹੈ। ਤੇ ਆਪਣੇ ਕੋਲ ਇਹ ਚੀਜ਼ਾਂ ਦੇ ਉੱਤੇ ਮੈਂ ਤੁਹਾਨੂੰ ਇਹ ਚੀਜ਼ਾਂ ਬਾਰੇ ਜ਼ਿਆਦਾ ਨਹੀਂ ਦੱਸੂੰਗਾ ਦੋਸਤੋ, ਇਹ ਤੁਸੀਂ ਖੁਦ ਹੀ ਸਿੱਖ ਸਕਦੇ ਹੋ। ਮੈਂ ਤੁਹਾਨੂੰ ਤਰੀਕਾ ਦੱਸੂੰਗਾ ਦੋਸਤੋ ਜਿਹਦੇ ਨਾਲ ਤੁਸੀਂ ਇਹ ਮਸਾਲੇ ਦੇ ਬਿਜ਼ਨਸ ਨੂੰ ਪ੍ਰੋਫੈਸ਼ਨਲ ਤੇ ਵੱਡੀ ਕੰਪਨੀ ਬਣਾ ਸਕਦੇ ਹੋ। ਦੇਖੋ ਦੋਸਤੋ, ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਤੁਸੀਂ ਨਾ ਆਪਣੀ ਇੱਕ ਕੋਈ ਜਿਵੇਂ ਛੋਟਾ ਕੈਂਟਰ ਵਗੈਰਾ ਹੁੰਦਾ ਜਾਂ ਕੋਈ ਵੀ ਗੱਡੀ ਲੈ ਸਕਦੇ ਹੋ, ਠੀਕ ਹੈ। ਤੇ ਉਸਦੇ ਪਿੱਛੇ ਦੋਸਤੋ ਇਸ ਤਰ੍ਹਾਂ ਇੱਕ ਮਸ਼ੀਨ ਲੈਣੀ ਹੈ ਤੁਸੀਂ, ਜੋ ਮਸਾਲੇ ਪੀਸਣ ਵਾਲੀ ਹੁੰਦੀ ਹੈ, ਉਹ ਮਸ਼ੀਨ ਤੁਸੀਂ ਉਹਦੇ ਪਿੱਛੇ ਲਗਾ ਕੇ ਤੇ ਉਸ ਨੂੰ ਦੋਸਤੋ ਤੇ ਨਾਲ ਤੁਸੀਂ ਆਪਣੇ ਜੋ ਵੀ ਮਸਾਲੇ ਆ, ਜੋ ਸਾਬਤ ਮਸਾਲੇ ਹੁੰਦੇ, ਜਿਵੇਂ ਮਿਰਚਾਂ ਹੁੰਦੀਆਂ, ਹਲਦੀ ਹੁੰਦੀ ਹੈ, ਜੋ ਵੀ ਤੁਹਾਡੇ ਮਸਾਲੇ ਹੁੰਦੇ, ਤੁਸੀਂ ਉਸ ਦੇ ਉੱਤੇ ਪੂਰੀ ਨੌਲੇਜ ਲੈ ਸਕਦੇ ਹੋ। ਸਾਰੇ ਮਸਾਲੇ ਸਾਬਤ ਹੁੰਦੇ ਜੋ ਬਿਨਾਂ ਪਿਸੇ, ਉਹਨਾਂ ਦੇ ਤੁਸੀਂ ਨਾਲ ਆਪਣੇ ਸਮਾਨ ਰੱਖ ਸਕਦੇ ਹੋ ਉਹ ਸਾਰਾ। ਪਹਿਲਾਂ ਕੀ ਕਰਨਾ, ਆਪਣਾ ਜੋ ਆਪਣੇ ਸ਼ਹਿਰ ਹੈ, ਜੋ ਤੁਹਾਡਾ ਜੋ ਵੀ ਸ਼ਹਿਰ ਹੈ ਜਾਂ ਪਿੰਡ ਹੈ, ਤੁਸੀਂ ਪਹਿਲਾਂ ਉਸ ਨੂੰ ਕਵਰ ਕਰਨਾ ਹੈ। ਤੁਸੀਂ ਸਾਰੇ ਆਪਣੇ ਸ਼ਹਿਰ ਦੇ ਵਿੱਚ ਚੱਕਰ ਲਗਾਉਣਾ, ਠੀਕ ਹੈ। ਹਰ ਇੱਕ ਗਲੀ ਦੇ ਵਿੱਚ ਜਾ ਕੇ ਦੋਸਤੋ ਤੁਸੀਂ ਆਪਾਂ ਆਪਣੀ ਜੋ ਮਸਾਲੇ ਹੈ ਉਸ ਦੀ ਮਸ਼ਹੂਰੀ ਕਰਨੀ ਹੈ। ਤੁਸੀਂ ਉੱਥੇ ਨਾ ਇੱਕ ਆਪਣਾ ਰਿਕਾਰਡਿੰਗ ਵਗੈਰਾ ਹੁੰਦੀ ਹੈ ਜੋ ਉਸ ਨੂੰ ਲਗਵਾ ਸਕਦੇ ਹੋ। ਉਹਦੇ ਨਾਲ ਜਿਵੇਂ ਲੋਕਾਂ ਨੂੰ ਪਤਾ ਲੱਗ ਜਾਏ ਕਿ ਬਾਹਰ ਕੋਈ ਮਸਾਲੇ ਪੀਸਣ ਵਾਲਾ ਆਇਆ ਹੋਇਆ ਹੈ। ਕਿਉਂਕਿ ਦੋਸਤੋ ਤੁਸੀਂ ਦੋਸਤੋ ਗਲੀਆਂ ਦੇ ਵਿੱਚ ਜਾਓਗੇ ਨਾ ਮਸਾਲੇ ਪੀਸਣ ਵਾਸਤੇ, ਤੇ ਉੱਥੇ ਲੋਕਾਂ ਦੇ ਵਿੱਚ ਇੰਨਾ ਜ਼ਿਆਦਾ ਵਿਸ਼ਵਾਸ ਹੋ ਜਾਂਦਾ, ਕਿਉਂਕਿ ਬਹੁਤ ਵੱਡੇ ਦੋਸਤੋ ਬਹੁਤ ਸਾਰੀਆਂ ਮਸਾਲੇ ਵਾਲੀ ਕੰਪਨੀਆਂ ਆ ਰਹੀਆਂ ਤੇ ਜਾ ਰਹੀਆਂ, ਦੁਨੀਆ ਜਾਣਦੀ ਆ, ਉਹ ਗੱਲਾਂ ਕਰਦੀਆਂ ਕਿ ਸਾਡਾ ਮਸਾਲਾ ਪਿਓਰ ਹੈ, ਇਹਨੂੰ ਖਰੀਦੋ ਜਾਂ ਕੁਝ ਵੀ ਹੈ, ਪਰ ਲੋਕਾਂ ਦੇ ਵਿੱਚ ਉਸ ਚੀਜ਼ ਦੇ ਬਾਰੇ ਕੋਈ ਵਿਸ਼ਵਾਸ ਨਹੀਂ ਹੁੰਦਾ, ਨਾ ਹੀ ਲੋਕੀ ਉਸ ਉੱਤੇ ਇੰਟਰਸਟ ਵਿਖਾਉਂਦੇ ਆ, ਕਿਉਂਕਿ ਲੋਕਾਂ ਨੂੰ ਪਤਾ ਹਰ ਕੋਈ ਕੁਛ ਨਾ ਕੁਛ ਨਕਲੀ ਹੈ, ਮਿਲਾਵਟ ਹਰ ਚੀਜ਼ ਦੇ ਵਿੱਚ ਕਰਦਾ ਹੀ ਹੈ। ਇਸ ਕਰਕੇ ਦੋਸਤੋ ਆਪਾਂ ਇਸੇ ਚੀਜ਼ ਨੂੰ ਅੱਗੇ ਲੈ ਕੇ ਜਾਣਾ ਹੈ, ਠੀਕ ਹੈ। ਲੋਕਾਂ ਦੇ ਦਿਲਾਂ ਦੇ ਵਿੱਚ ਦੋਸਤੋ ਆਪਾਂ ਇੱਕ ਵਿਸ਼ਵਾਸ ਬਣਾਉਣਾ ਕਿ ਆਪਣੇ ਜੋ ਮਸਾਲੇ ਨਾ ਉਹ ਸਭ ਤੋਂ ਜ਼ਿਆਦਾ ਪਿਓਰ ਹੈ, ਤੇ ਉਹਨਾਂ ਦੇ ਆਪਾਂ ਸਾਹਮਣੇ ਜਦੋਂ ਮਸਾਲੇ ਪੀਸ ਕੇ ਦੇਵਾਂਗੇ, ਉਸ ਤੋਂ ਵੱਡਾ ਵਿਸ਼ਵਾਸ ਕਸਟਮਰ ਨੂੰ ਹੋ ਹੀ ਨਹੀਂ ਸਕਦਾ। ਜਦੋਂ ਆਪਾਂ ਇਸ ਤਰ੍ਹਾਂ ਕੋਈ ਮਸ਼ੀਨ ਲੈ ਕੇ ਦੋਸਤੋ ਆਪਣੀ ਇੱਕ ਅਰੇਂਜਮੈਂਟ ਕਰਕੇ ਗੱਡੀ ਦਾ ਕੋਈ ਵੀ, ਉਸ ਤੋਂ ਆਪਾਂ ਮਸਾਲੇ ਨਾਲ ਹੋਣਗੇ ਆਪਣੇ ਸਾਬਤ, ਜੋ ਵੀ ਤੁਸੀਂ ਰੇਟ ਦੇ ਵਿੱਚ ਲੈ ਕੇ ਆਏ ਹੋ ਮਸਾਲੇ, ਉਹ ਹਿਸਾਬ ਨਾਲ ਆਪਣਾ ਮਾਰਜਨ ਰੱਖ ਕੇ ਤੁਸੀਂ ਮਸਾਲੇ ਉਹਨੂੰ ਕਿੱਲੋ ਦੇ ਹਿਸਾਬ ਨਾਲ ਵੇਚ ਕੇ ਉਹਨੂੰ ਪਿਸਾਈ ਦੇ ਦੋਸਤੋ ਤੁਸੀਂ ਆਪਣਾ ਰੇਟ ਰੱਖ ਸਕਦੇ ਹੋ, ਔਰ ਪਿਸਾਈ ਦਾ ਰੇਟ ਤੁਸੀਂ ਉਹਨੂੰ ਵਿੱਚ ਲਗਾ ਕੇ ਤਾਂ ਤੁਸੀਂ ਆਪਣੇ ਮਸਾਲੇ ਦਾ ਕਿੱਲੋ ਦੇ ਹਿਸਾਬ ਨਾਲ ਤੁਸੀਂ ਉਹਨੂੰ ਰੇਟ ਦੱਸ ਸਕਦੇ ਹੋ ਕਸਟਮਰ ਨੂੰ। ਇਸ ਤਰ੍ਹਾਂ ਤੁਸੀਂ ਜਦੋਂ ਕਸਟਮਰ ਦੇ ਘਰ ਦੇ ਬਾਹਰ ਤੱਕ ਜਾਓਗੇ, ਉਹਨਾਂ ਨੂੰ ਪਤਾ ਲੱਗੇਗਾ ਐਵੇਂ ਕੋਈ ਮਸਾਲੇ ਵੇਚਣ ਵਾਲਾ ਬਾਹਰ ਆਇਆ ਹੋਇਆ ਜੋ ਕਿ ਸਪੈਸ਼ਲ ਆਪਣੇ ਡਿਮਾਂਡ ਤੇ ਮਸਾਲਿਆਂ ਨੂੰ ਪੀਸ ਕੇ ਦਿੰਦਾ। ਤਾਂ ਦੇਖੋ ਕਿੰਨਾ ਜ਼ਿਆਦਾ ਅਟਰੈਕਸ਼ਨ ਹੋਏਗੀ ਕਸਟਮਰ ਦੇ ਵਿੱਚ। ਇਸ ਤਰ੍ਹਾਂ ਦੋਸਤੋ ਦੱਸਾਂ ਕੀ ਹੋਏਗਾ, ਕਸਟਮਰ ਦੇ ਵਿੱਚ ਆਪਣਾ ਵਿਸ਼ਵਾਸ ਬਣ ਜਾਏਗਾ ਕਿ ਇਹ ਜੋ ਮਸਾਲੇ ਵਾਲਾ ਉਹ ਪਿਓਰ ਮਸਾਲੇ ਵਾਲਾ ਹੈ। ਦੋਸਤੋ ਆਪਾਂ ਇਸ ਤਰ੍ਹਾਂ ਕਸਟਮਰ ਦੇ ਸਾਹਮਣੇ ਉਹਨਾਂ ਨੂੰ ਮਸਾਲੇ ਪੀਸ ਕੇ ਦੇਵਾਂਗੇ ਤੇ ਉਹਨਾਂ ਦੇ ਵਿੱਚ ਬਹੁਤ ਵੱਡਾ ਵਿਸ਼ਵਾਸ ਬਣ ਜਾਂਦਾ ਆਪਣੇ ਪ੍ਰਤੀ ਲੈ ਕੇ। ਤੇ ਹੁਣ ਆਪਾਂ ਇਸੇ ਵਿਸ਼ਵਾਸ ਤੋਂ ਆਪਣਾ ਬਿਜ਼ਨਸ ਨੂੰ ਸ਼ੁਰੂ ਕਰਨਾ ਹੈ। ਦੇਖੋ ਜਦੋਂ ਆਪਾਂ ਤੁਸੀਂ ਇਸ ਤਰ੍ਹਾਂ ਕਸਟਮਰ ਨੂੰ ਕਵਰ ਕਰਨ ਲੱਗੇ, ਆਪਣੇ ਸ਼ਹਿਰ ਜਾਂ ਪਿੰਡ ਨੂੰ ਪਹਿਲਾਂ ਕਵਰ ਕਰੋ, ਆਪਾਂ ਦੂਰ ਨਹੀਂ ਜਾਣਾ, ਪਹਿਲਾਂ ਸ਼ਹਿਰ ਜਾਂ ਪਿੰਡ ਨੂੰ ਕਵਰ ਕਰਨਾ, ਜੋ ਵੀ ਤੁਸੀਂ ਸ਼ਹਿਰ ਜਾਂ ਪਿੰਡ ਦੇ ਵਿੱਚ ਰਹਿੰਦੇ ਹੋ, ਠੀਕ ਹੈ। ਇਸ ਤਰ੍ਹਾਂ ਤੁਸੀਂ ਜਦੋਂ ਸ਼ੁਰੂਆਤ ਕਰਤੀ ਤੇ ਤੁਸੀਂ ਹੁਣ ਆਪਣੇ ਇੱਕ ਸਟਿੱਕਰ ਬਣਵਾ ਸਕਦੇ ਹੋ, ਠੀਕ ਹੈ। ਸਟਿੱਕਰ ਬਣਵਾ ਕੇ ਤੁਸੀਂ ਆਪਣੇ ਛੋਟੇ ਜੋ ਲਿਫਾਫੇ ਹੁੰਦੇ ਆ ਪੈਕਿੰਗ ਵਾਲੇ, ਉਹਦੇ ਵਿੱਚ ਤੁਸੀਂ ਮਸਾਲੇ ਭਰ ਕੇ ਤੇ ਉਹਦੇ ਉੱਤੇ ਆਪਣਾ ਇੱਕ ਸਟਿੱਕਰ ਜਾਂ ਲੋਗੋ ਬਣਵਾ ਕੇ ਤੇ ਉਹਦੇ ਉੱਤੇ ਲਗਾ ਸਕਦੇ ਹੋ। ਉਹ ਵੀ ਤੁਸੀਂ ਆਪਣੇ ਨਾਲ ਨਾਲ ਰੱਖ ਸਕਦੇ ਹੋ। ਜਿਨ੍ਹਾਂ ਨੂੰ ਪਿਸੇ ਪਸਾਏ ਵੀ ਮਸਾਲੇ ਚਾਹੀਦੇ, ਤੁਸੀਂ ਉਹ ਆਪਣਾ ਉਹ ਮਸਾਲੇ ਵੇਚੋ ਤੇ ਨਾਲ ਤੁਹਾਡੀ ਉਹ ਮਸ਼ਹੂਰੀ ਹੈ ਜੋ ਆਪਣੀ, ਜੋ ਤੁਸੀਂ ਆਪਣਾ ਲੋਗੋ ਜਾਂ ਕੰਪਨੀ ਦਾ ਨਾਮ ਬਣਵਾਇਆ, ਉਹ ਵੀ ਤੁਹਾਡਾ ਲੋਕਾਂ ਦੇ ਵਿੱਚ ਇੱਕ ਵਿਸ਼ਵਾਸ ਦੇ ਨਾਲ ਸਰਕੂਲੇਸ਼ਨ ਹੋਣ ਲੱਗ ਜਾਏਗੀ। ਇਸ ਤਰ੍ਹਾਂ ਦੋਸਤੋ ਹਰ ਇੱਕ ਆਪਣੇ ਸ਼ਹਿਰ ਦੇ ਵਿੱਚ ਤੁਸੀਂ ਪਹਿਲਾਂ ਇਸ ਚੀਜ਼ ਨੂੰ ਕਵਰ ਕਰੋ ਤੇ ਉੱਥੋਂ ਜਿੱਥੇ ਵੀ ਦੋਸਤੋ ਤੁਸੀਂ ਜਾਓ, ਉੱਥੋਂ ਦੀ ਜੋ ਕਰਿਆਨੇ ਵਾਲੀ ਦੁਕਾਨਾਂ ਹੁੰਦੀ ਹੈ, ਉਹਨਾਂ ਕੋਲ ਦੋ ਦੋ ਚਾਰ ਚਾਰ ਪੈਕਟ ਆ ਜੋ ਆਪਣੇ ਮਸਾਲਿਆਂ ਦੇ, ਉਹਨਾਂ ਨੂੰ ਉੱਥੇ ਰੱਖ ਕੇ ਜਾਓ ਜਿਹਦੇ ਉੱਤੇ ਤੁਹਾਡਾ ਲੋਗੋ ਜਾਂ ਸਟਿੱਕਰ ਲੱਗਿਆ ਹੋਵੇ।
ਇਸ ਤਰ੍ਹਾਂ ਦੋਸਤੋ ਦੇਖੋ, ਜਦੋਂ ਵੀ ਕਸਟਮਰ ਨੂੰ ਜਦੋਂ ਡਿਮਾਂਡ ਤੁਹਾਡੇ ਮਸਾਲਿਆਂ ਦੀ ਹੋਣ ਲੱਗ ਗਈ, ਉਹਨਾਂ ਨੂੰ ਪਤਾ ਕਿ ਇਹ ਮਸਾਲੇ ਸਭ ਤੋਂ ਜ਼ਿਆਦਾ ਓਰੀਜਨਲ ਹੈ, ਤੇ ਤੁਸੀਂ ਕਰਿਆਨੇ ਕੋਲ ਵੀ ਜਾ ਕੇ ਦੋਸਤੋ ਉਹਨਾਂ ਨੂੰ ਪਤਾ ਲੱਗੇਗਾ, ਜਦੋਂ ਕਰਿਆਨੇ ਕੋਲ ਸਮਾਨ ਲੈਣ ਜਾਂਦੇ ਆ ਤਾਂ ਉਹਨਾਂ ਨੂੰ ਪਤਾ ਲੱਗੇਗਾ ਕਿ ਉੱਥੇ ਵੀ ਇਸ ਤਰ੍ਹਾਂ ਇਹ ਮਸਾਲੇ ਦਾ ਪੈਕਟ ਆਪਣੀ ਕੰਪਨੀ ਦਾ ਪਿਆ ਹੈ, ਤਾਂ ਉਹ ਭੱਜ ਕੇ ਉਸ ਚੀਜ਼ ਨੂੰ ਖਰੀਦੇਗਾ, ਕਿਉਂਕਿ ਉਹਨਾਂ ਦੇ ਮਨ ਦੇ ਵਿੱਚ ਇਹ ਵਿਸ਼ਵਾਸ ਹੈ ਕਿ ਇਹ ਮਸਾਲੇ ਜੋ ਉਹ ਬਹੁਤ ਹੀ ਜ਼ਿਆਦਾ ਪਿਓਰ ਹੈ। ਤੇ ਇਸ ਤਰ੍ਹਾਂ ਦੋਸਤੋ ਆਪਣੇ ਜੋ ਡਿਮਾਂਡ ਹੈ ਉਹ ਉਸ ਦੀ ਵਧਣ ਲੱਗ ਜੇਗੀ। ਇਸ ਤਰ੍ਹਾਂ ਤੁਸੀਂ ਇਸ ਚੀਜ਼ ਨੂੰ ਸ਼ੁਰੂਆਤ ਕਰਕੇ ਦੇਖ ਸਕਦੇ ਹੋ ਦੋਸਤੋ, ਇਹ ਆਪਣੀ ਜੋ ਡਿਮਾਂਡ ਹੈ ਦੋਸਤੋ ਮਸਾਲਿਆਂ ਦੀ ਉਹ ਵਧਣ ਲੱਗ ਜੇਗੀ। ਇਸ ਤਰ੍ਹਾਂ ਆਪਾਂ ਇੱਕ ਬਹੁਤ ਵੱਡੀ ਕੰਪਨੀ ਬਣਾਉਣ ਦਾ ਇੱਕ ਸ਼ੁਰੂਆਤ ਹੈ ਦੋਸਤੋ ਉਹ ਇੱਥੋਂ ਹੋ ਜਾਏਗੀ। ਦੇਖੋ ਦੋਸਤੋ, ਇਸ ਤਰ੍ਹਾਂ ਤੁਸੀਂ ਜੋ ਵੀ ਆਪਣੇ ਸ਼ਹਿਰ ਦੇ ਜਿਹੜੇ ਵੀ ਏਰੀਆ ਦੇ ਵਿੱਚ ਜਾਂਦੇ ਹੋ, ਪਹਿਲਾਂ ਉੱਥੇ ਨੋਟ ਕਰੋ ਉੱਥੇ ਮੇਨ ਕਰਿਆਨੇ ਵਾਲੇ ਕਿਹੜੇ ਆ ਜੋ ਕਿ ਬਹੁਤ ਜ਼ਿਆਦਾ ਮਸ਼ਹੂਰ ਹੋਣ, ਜਿੱਥੋਂ ਲੋਕੀ ਬਹੁਤ ਜ਼ਿਆਦਾ ਕਰਿਆਨੇ ਦਾ ਸਮਾਨ ਲੈਂਦੇ ਆ। ਤੁਸੀਂ ਉੱਥੇ ਆਪਣੇ ਜੋ ਮਸਾਲੇ ਦੇ ਪੈਕਟ ਆ ਉੱਥੇ ਜਾ ਕੇ ਦੋਸਤੋ ਰੱਖਣੇ ਆ, ਤਾਂ ਜੋ ਲੋਕੀ ਉੱਥੋਂ ਆਰਾਮ ਨਾਲ ਉਸ ਚੀਜ਼ ਨੂੰ ਚੀਜ਼ ਨੂੰ ਖਰੀਦ ਸਕੇ। ਮੰਨ ਲਓ ਜਦੋਂ ਤੁਸੀਂ ਉੱਥੇ ਤੱਕ ਨਹੀਂ ਪਹੁੰਚ ਪਾਏ, ਕਈ ਵਾਰੀ ਉਸ ਏਰੀਆ ਦੇ ਵਿੱਚ ਚੱਕਰ ਨਹੀਂ ਲੱਗਿਆ, ਤਾਂ ਤੁਸੀਂ ਆਪਣੇ ਕਸਟਮਰਾਂ ਨੂੰ ਕਹਿ ਸਕਦੇ ਹੋ, ਜੋ ਕਈ ਵਾਰੀ ਮੈਂ ਇੱਥੇ ਨਾ ਆਵਾਂ ਤਾਂ ਤੁਸੀਂ ਆਪਣੇ ਕਰਿਆਨੇ ਦੀ ਦੁਕਾਨ 'ਤੇ ਜਾ ਕੇ ਸਾਡੇ ਮਸਾਲੇ ਜੋ ਖਰੀਦ ਸਕਦੇ ਹੋ। ਤਾਂ ਦੋਸਤੋ ਤੁਸੀਂ ਇਸ ਮਸਾਲੇ ਦੇ ਬਿਜ਼ਨਸ ਦੀ ਸ਼ੁਰੂਆਤ ਕਰ ਸਕਦੇ ਹੋ। ਹੌਲੀ ਹੌਲੀ ਜਿਵੇਂ ਤੁਹਾਡਾ ਬਿਜ਼ਨਸ ਵਧਣ ਲੱਗ ਜੇ ਦੋਸਤੋ, ਤੁਸੀਂ ਆਪਣੇ ਸ਼ਹਿਰ ਦੇ ਨਾਲ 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 ਵਾਲੇ ਸ਼ਹਿਰਾਂ ਦੇ ਵਿੱਚ, ਨਾਲ ਵਾਲੇ ਪਿੰਡਾਂ ਦੇ ਵਿੱਚ ਵੀ ਇਸ ਤਰ੍ਹਾਂ ਆਪਣਾ ਕੋਈ ਸਟਾਫ ਰੱਖ ਸਕਦੇ ਹੋ ਜੋ ਇਸ ਤੁਹਾਡੇ ਤਰ੍ਹਾਂ ਹੀ ਇੱਕ ਗੱਡੀ ਲੈ ਕੇ ਦੋਸਤੋ ਉਹਨਾਂ ਦੇ ਸ਼ਹਿਰਾਂ ਜਾਂ ਪਿੰਡਾਂ ਦੇ ਵਿੱਚ ਜਾ ਕੇ ਉਹਨਾਂ ਦੇ ਘਰ ਘਰ ਦੇ ਵਿੱਚ ਜਾ ਕੇ ਮਸਾਲੇ ਪੀਸੇ ਤੇ ਉਹਨਾਂ ਨੂੰ ਦੇਵੇ। ਇਸ ਤਰ੍ਹਾਂ ਦੋਸਤੋ ਹਰ ਇੱਕ ਸ਼ਹਿਰਾਂ ਦੇ ਵਿੱਚ ਤੁਹਾਡੇ ਇਹੀ ਮਸਾਲੇ ਦੀ ਡਿਮਾਂਡ ਹੋਣੀ ਸ਼ੁਰੂ ਹੋ ਜਾਏਗੀ। ਇਸ ਤਰ੍ਹਾਂ ਦੋਸਤੋ ਤੁਸੀਂ ਇਸ ਬਿਜ਼ਨਸ ਨੂੰ ਸ਼ੁਰੂਆਤ ਕਰ ਸਕਦੇ ਹੋ। ਇਸ ਤਰ੍ਹਾਂ ਦੋਸਤੋ ਸ਼ੁਰੂ ਦੇ ਵਿੱਚ ਤੁਹਾਨੂੰ ਮਿਹਨਤ ਜ਼ਰੂਰ ਲੱਗੇਗੀ ਇਸ ਕੰਮ ਦੇ ਵਿੱਚ, ਪਰ ਤੁਹਾਡੀ ਮਿਹਨਤ ਹੈ ਨਾ ਦੋਸਤੋ, ਇਹ ਤੁਹਾਨੂੰ ਬਹੁਤ ਵੱਡਾ ਬ੍ਰਾਂਡ ਤੇ ਬਹੁਤ ਵੱਡੀ ਕੰਪਨੀ ਬਣਾ ਕੇ ਦੇ ਸਕਦੀ ਹੈ। ਜਦੋਂ ਦੋਸਤੋ ਤੁਹਾਡੇ ਕੋਲੇ ਇਸ ਇਹਦੇ ਨਾਲ ਥੋੜ੍ਹੇ ਥੋੜ੍ਹੇ ਪੈਸੇ ਵਧਣ ਲੱਗ ਜਾਂਦੇ ਆ, ਤੁਸੀਂ ਆਪਣਾ ਸਟਾਫ ਰੱਖ ਕੇ ਉਸ ਤੋਂ ਵੀ ਇਸ ਤਰ੍ਹਾਂ ਹੀ ਕੰਮ ਲੈ ਸਕਦੇ ਹੋ, ਉਹ ਦੂਸਰੇ ਪਿੰਡ ਜਾਂ ਸ਼ਹਿਰ ਕਵਰ ਕਰਨ ਲੱਗ ਜਾਣਗੇ। ਇਸ ਤਰ੍ਹਾਂ ਤੁਸੀਂ ਪੂਰਾ ਹੌਲੀ ਹੌਲੀ ਪੂਰੇ ਪੰਜਾਬ ਨੂੰ ਵੀ ਕਵਰ ਕਰ ਸਕਦੇ ਹੋ। ਜਦੋਂ ਦੋਸਤੋ ਤੁਹਾਡਾ ਜੋ ਮਸਾਲੇ ਆ ਉਹ ਜਦੋਂ ਘਰ ਘਰ ਤੱਕ ਪਹੁੰਚਣ ਲੱਗ ਗਏ ਤਾਂ ਉਸ ਦੀ ਡਿਮਾਂਡ ਤਾਂ ਐਟੋਮੈਟਿਕ ਵਧਣੀ ਹੈ। ਇਸ ਤਰ੍ਹਾਂ ਤੁਸੀਂ ਪੂਰੇ ਪੰਜਾਬ ਦੇ ਵਿੱਚ ਦੋਸਤੋ ਆਪਣੇ ਮਸਾਲਿਆਂ ਦਾ ਜੋ ਬਿਜ਼ਨਸ ਹੈ ਉਹ ਸ਼ੁਰੂ ਕਰ ਸਕਦੇ ਹੋ। ਇਸ ਦੋਸਤੋ ਆਪਾਂ ਸ਼ੁਰੂ ਦੇ ਵਿੱਚ ਇਸ ਚੀਜ਼ ਦੀ ਸ਼ੁਰੂਆਤ ਕਰਦੇ ਹਾਂ, ਜਦੋਂ ਤਾਂ ਆਪਾਂ ਨੂੰ ਕੋਈ ਜੀ ਐਸ ਟੀ ਨੰਬਰ ਜਾਂ ਕੋਈ ਵੀ ਟ੍ਰੇਡਮਾਰਕ ਜਾਂ ਕੰਪਨੀ ਨੂੰ ਰਜਿਸਟਰ ਕਰਵਾਉਣ ਦੀ ਲੋੜ ਨਹੀਂ ਪੈਂਦੀ। ਤੇ ਜਦੋਂ ਤੁਹਾਨੂੰ ਲੱਗਣ ਲੱਗ ਗਿਆ ਦੋਸਤੋ ਹੁਣ ਤੁਹਾਡੀ ਕੰਪਨੀ ਹੈ ਜੋ ਬਹੁਤ ਵਧੀਆ ਚੱਲਣ ਲੱਗ ਗਈ ਹੈ, ਬਹੁਤ ਡਿਮਾਂਡ ਦੇ ਵਿੱਚ ਆਉਂਦੀ, ਫਿਰ ਤੁਸੀਂ ਆਪਣੇ ਦਾ ਰਜਿਸਟ੍ਰੇਸ਼ਨ ਵਗੈਰਾ, ਠੀਕ ਹੈ, ਜੀ ਐਸ ਟੀ ਨੰਬਰ ਵਗੈਰਾ ਲੈ ਕੇ, ਟ੍ਰੇਡਮਾਰਕ ਹੋ ਲੈ ਕੇ ਤੁਸੀਂ ਇਸ ਕੰਪਨੀ ਨੂੰ ਪ੍ਰੋਫੈਸ਼ਨਲ ਬਣਾ ਕੇ ਦੋਸਤੋ ਤੇ ਇਸ ਨੂੰ ਸ਼ੁਰੂ ਕਰ ਸਕਦੇ ਹੋ। ਦੋਸਤੋ ਤੁਸੀਂ ਵੀ ਜਿਸ ਤਰ੍ਹਾਂ ਦੇ ਅੱਜ ਤੱਕ ਜੋ ਵੱਡੇ ਮਸਾਲਿਆਂ ਵਾਲੇ ਆ ਨਾ ਦੋਸਤੋ, ਉਸ ਲੈਵਲ ਤੱਕ ਤੁਸੀਂ ਬੜੇ ਆਰਾਮ ਨਾਲ ਪਹੁੰਚ ਸਕਦੇ ਹੋ। ਦੋਸਤੋ ਇਹ ਜੋ ਅੱਜ ਦਾ ਤਰੀਕਾ ਹੈ ਨਾ ਬਿਜ਼ਨਸ ਕਰਨ ਦਾ, ਇਹ ਦੇਖਣ ਜਾਂ ਸੁਣਨ ਦੇ ਵਿੱਚ ਸਿੰਪਲ ਲੱਗ ਸਕਦਾ, ਪਰ ਜਦੋਂ ਤੁਸੀਂ ਇਸ ਨੂੰ ਕਰੋਗੇ ਨਾ ਤੁਹਾਨੂੰ ਪਤਾ ਲੱਗੇਗਾ ਦੋਸਤੋ ਇਹ ਕਿੰਨਾ ਜ਼ਿਆਦਾ ਪ੍ਰੋਫੈਸ਼ਨਲ ਤੇ ਕਿੰਨਾ ਜ਼ਿਆਦਾ ਵਧੀਆ ਤਰੀਕਾ ਹੈ ਜਿਹਦੇ ਨਾਲ ਤੁਸੀਂ ਦੋਸਤੋ ਆਪਣੀ ਕੰਪਨੀ ਨੂੰ ਮਸ਼ਹੂਰ ਤੇ ਸਭ ਤੋਂ ਵੱਡੀ ਬਣਾ ਸਕਦੇ ਹੋ। ਉਹਦੇ ਵਿੱਚ ਤੁਹਾਨੂੰ ਦੱਸਿਆ ਸੀ ਕਿ ਪੰਦਰਾਂ ਸੌ ਕਰੋੜ ਰੁਪਏ ਹੀ ਮੈਂ ਕਿਉਂ ਕਿਹਾ, ਕਿ ਪੰਦਰਾਂ ਸੌ ਕਰੋੜ ਦੇ ਮਾਲਕ ਕਿਵੇਂ ਬਣੀਏ। ਸੌ ਕਰੋੜ ਦੋਸਤੋ ਇਸ ਕਰਕੇ ਹੈ ਕਿਉਂਕਿ ਇਸੇ ਮਸਾਲਿਆਂ ਦੇ ਬਿਜ਼ਨਸ ਦੇ ਨਾਲ ਐਮ ਡੀ ਐਚ ਮਸਾਲੇ ਵਾਲੇ ਆ ਜੋ ਦੋਸਤੋ, ਉਹਨਾਂ ਦੀ ਜੋ ਕੰਪਨੀ ਆ ਉਹ ਪੰਦਰਾਂ ਸੌ ਕਰੋੜ ਦੀ ਕੰਪਨੀ ਇਸ ਟਾਈਮ ਬਣ ਚੁੱਕੀ ਹੈ। ਉਹਨਾਂ ਨੇ ਵੀ ਦੋਸਤੋ ਸ਼ੁਰੂਆਤ ਇਸੇ ਤਰ੍ਹਾਂ ਹੀ ਕੀਤੀ ਸੀਗੀ। ਤੁਸੀਂ ਜਦੋਂ ਉਸ ਦੀ ਕੇਸ ਸਟੱਡੀ ਪੜ੍ਹੋਗੇ ਤਾਂ ਦੋਸਤੋ ਤੁਹਾਨੂੰ ਪਤਾ ਲੱਗੇਗਾ ਕਿ ਇਸ ਤਰ੍ਹਾਂ ਹੀ ਉਹਨਾਂ ਨੇ ਸ਼ੁਰੂਆਤ ਕੀਤੀ ਸੀ, ਜਿਹੜਾ ਆਈਡੀਆ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕੀਤਾ ਹੈ। ਉਹਨਾਂ ਦਾ ਵੀ ਸ਼ੁਰੂਆਤ ਹੈ ਦੋਸਤੋ, ਉਹ ਇਸੀ ਲੈਵਲ ਤੋਂ ਕੀਤੀ ਸੀ। ਉਹ ਵੀ ਗਲੀਆਂ ਦੇ ਵਿੱਚ ਜਾ ਕੇ ਮਸਾਲੇ ਵੇਚਦੇ ਹੁੰਦੇ ਸੀ ਤੇ ਅੱਜ ਵੇਖੋ ਕਿੰਨੀ ਵੱਡੀ ਕੰਪਨੀ ਬਣ ਚੁੱਕੀ ਹੈ, ਕਿਉਂਕਿ ਉਹਨੇ ਪਹਿਲਾਂ ਦੋਸਤੋ ਲੋਕਾਂ ਦੇ ਵਿੱਚ ਇੱਕ ਵਿਸ਼ਵਾਸ ਬਣਾਇਆ ਤੇ ਉਸ ਵਿਸ਼ਵਾਸ ਦੇ ਕਰਕੇ ਅੱਜ ਇੰਨੀ ਵੱਡੀ ਕੰਪਨੀ ਬਣੀ ਹੋਈ ਹੈ। ਇਸ ਕਰਕੇ ਮੈਂ ਤੁਹਾਨੂੰ ਕਹਿਣਾ ਦੋਸਤੋ, ਜੇ ਤੁਸੀਂ ਆਪਾਂ ਆਪਣੀ ਕੰਪਨੀ ਨੂੰ ਬਹੁਤ ਵੱਡੀ ਬਣਾਉਣਾ ਚਾਹੁੰਦੇ ਹੋ ਤਾਂ ਉਹਦੇ ਵਾਸਤੇ ਤੁਹਾਨੂੰ ਸਿਰਫ ਇੱਕ ਚੀਜ਼ ਲੱਗੇਗੀ, ਉਹ ਹੈ ਕਸਟਮਰ ਦਾ ਵਿਸ਼ਵਾਸ। ਜੇ ਤੁਸੀਂ ਉਸਦਾ ਵਿਸ਼ਵਾਸ ਦੋਸਤੋ ਆਪਣੇ ਨਾਲ ਜੋੜ ਲੈਂਦੇ ਹੋ ਤਾਂ ਤੁਹਾਡੀ ਕੰਪਨੀ ਨੂੰ ਵੱਡਾ ਬਣਨ ਦੇ ਵਿੱਚ ਕੋਈ ਨਹੀਂ ਰੋਕ ਸਕਦਾ। ਦੋਸਤੋ, ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਮੈਂ ਇਸੇ ਤਰ੍ਹਾਂ ਦੀ ਵੀਡੀਓ ਲੈ ਕੇ ਆਉਣਾ ਰਹਿਣਾ। ਧੰਨਵਾਦ।